ਉਹ ਬੇਟਾ ਆ ਚਾਚਾ। ਇਹਦੇ ਨਾਲ ਗੱਲ ਕਰਨੀ ਵੀ ਹੁਣ ਇੱਥੇ ਤੋਂ ਨਹੀਂ ਜਾਂਦੇ ਆਪਾਂ।
ਉਹਨੂੰ ਪੁੱਛਣਗੇ ਪਾਣੀ ਤਾਂ ਨਹੀਂ ਲੱਗੇ ਭਰਾ।
ਪਰ ਨਜ਼ਰ ਨਾ ਕਿਧਰੇ ਆਮਦਾ ਹੀ ਅਵਲ ਹਵਤ ਜਨਾਬ ਅੱਲਾ ਜੀ ਨੂੰ ਜਿਹੜਾ ਕੁਦਰਤੀ ਖੇਲ ਸ਼ੁਰੂ ਤੋਂ ਰੱਖੀ ਨਹੀਂ ਹੋਵੇ, ਉਹ ਚੰਗਾ ਉਸ ਦੇ ਉੱਪਰ ਮਕਾਨ ਬਣਦਾ, ਉਹ ਰੱਬ ਦੇਵੇ ਤਾਂ ਹੱਥ ਕੁੱਟ ਕੇ ਨਾ ਕਰਨੀ ਮਦਦ ਗਰੀਬ ਦੀ ਦਾਨ ਬਣਦਾ। ਹਰ ਮੋੜ ਤੇ ਕੁਦਰਤ ਰੱਬ ਦੀ ਏ, ਉਹ ਕੁਦਰਤ ਨਾਲ ਹੀ ਬੰਦਾ ਜਵਾਨ ਬਣਦਾ, ਉਹ ਕੁਦਰਤ ਨਾਲ ਹੀ ਬਾਜੀ ਜਿੱਤਦਾ ਏ। ਫਿਰ ਮਾਪਿਆਂ ਦੇ ਹੈਲੋ ਹੈਲੋ ਤੇ ਆਉਂਦੇ ਰਿੱਧੀ ਦਾ ਪਹਿਲਵਾਨ ਜੀ, ਉਹ ਵੀ ਇੱਥੇ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸਾਡੇ ਇਹਨਾਂ ਦੀ ਸਾਰੀ ਉਮਰ ਇਸ ਕੰਮ ਦੇ ਵਿੱਚ ਲੰਘ ਗਈ ਆ।
ਮੈਂ ਪੰਜਾਹ ਵੇਖੀ ਆ, ਮੈਂ ਕਿਸੇ ਨੂੰ ਮਾਈਂਡ ਨਹੀਂ ਕੋਈ ਮੇਰੀ ਗੱਲ ਕਰੇ ਬਿਲਕੁਲ, ਪਰ ਮੇਲਾ ਕਰਾਉਣ ਦੇ ਕਿਹੜਾ ਬੰਦਾ ਉਹਦਾ ਵੇਖਿਆ ਕਰੋ ਕਿੰਨਾ ਔਖਾ ਕੰਮ ਹੈ ਇਹ, ਤਾਂ ਸੌਖਾ ਕੰਮ ਨਹੀਂ ਹੈ।
ਸਾਥ ਕਰੋ ਜੀ ਪਹਿਲਵਾਨ ਦਾ ਦੇਸੀ ਘਿਓ ਦੇ ਟੀਮ ਕਰਨ ਤੇ ਉੱਤੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ, ਉਹ ਭਲੇ ਪੁਰਸ਼ਾਂ ਦਾ ਗਾਉਂਦੀ ਐ ਜੱਸ ਦੁਨੀਆ ਤੇ ਲਾਹਨਤਾਂ ਬੁਰਿਆਂ ਨੂੰ ਪੈਂਦੀਆਂ ਨੇ। ਉਹ ਚਮਲਿਆ ਕੂੜ ਜਹਾਨ ਤੋਂ ਲੱਥ। ਇੱਧਰ ਮੇਰੇ ਵੀਰ ਜੀ ਨੇ ਕਿਤੇ ਫੌਜੀ ਵੀਰਾਂ ਦੀ ਡਿਮਾਂਡ ਕੀਤੀ ਆ ਹੁਣੇ ਹੁਣੇ।
ਹਲੋ ਹਲੋ, ਹੁਣੇ ਹੁਣੇ ਇਹ ਕੁਸ਼ਤੀ ਵੀ ਵੇਖਣੀ ਆ ਜਿਹਦਾ ਜਿਹੜਾ ਇੱਥੇ ਆ ਜਾਓ ਸੁਮਨ ਪਹਿਲਵਾਨ ਜੀ, ਆ ਜਾਓ, ਹੁਣ ਕੁਸ਼ਤੀ ਕਰਾ ਲੂ ਕਰਾ ਲਈਏ ਵੀ। ਆ ਜਾਓ, ਇੱਕ ਚਾਦਗਿਰੀ ਫੋਲੋ ਕਰਾਓ। ਪਹਿਲਵਾਨਾਂ ਦੀ ਦੁਨੀਆ ਦੇ ਵਿੱਚ ਸਾਡੇ ਯਾਦ ਕਰਦੇ ਹੋਏ ਤੇ ਲੈਂਦੇ ਹੋਏ ਨਜ਼ਾਰਾ ਇਸ ਕੁਸ਼ਤੀ ਦਾ। ਇਹ ਕੁਸ਼ਤੀ ਲੱਖ ਲੱਖ ਰੁਪਏ ਦੀ ਕੁਸ਼ਤੀ ਆ। ਸਾਗਰ ਤੇ ਸੁਖਮਨ ਦੇ ਦਰੀ ਕੁਸ਼ਤੀ ਪ੍ਰੇਮੀ ਆ, ਸਾਰੇ ਸਦਕਾ ਇਹ ਪਹਿਲਵਾਨ ਇੱਥੇ ਪਹੁੰਚੇ ਆ। ਦੇਖਦੇ ਆ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਉਹ ਲੱਗ ਗਿਆ ਕਾਰੀ। ਓਏ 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 ਓਏ, ਹੋ ਗਿਆ ਫੈਸਲਾ। ਓਏ ਓਏ ਹੋਏ ਹੋਏ, ਵਾਹ ਜੀ ਵਾਹ।
ਸਤਿ ਸ੍ਰੀ ਨਾਮ ਬੇਟਾ ਬੇਟਾ ਮੇਰਾ ਬਾਬਾ ਕੁਲਵੰਤ ਸ਼ਾਹ ਜੀ, ਗਹਿਰੀ ਮੰਡੀ,
दरगाह का नाम?
ਲੱਖ ਦਾ ਦੇ ਪੀਰ ਦੇ ਦਰਗਾਹ ਹੈ, ਕਾਦਰੀ ਖਾਨਦਾਨ ਹੈ।
बाबा जी, जो मेला करवाया जा रहा है, कितने टाइम से करवाया जा रहा है?
ਮੇਲਾ ਬੇਟਾ ਮੇਰਾ ਬਾਪ ਵੀ ਪਹਿਲਾਂ ਕਰਾਉਣ ਸੀ, ਅੱਜ ਤੋਂ ਪੰਜਾਹ ਸਾਲ ਪਹਿਲਾਂ ਵਾ। ਜਿਹੜੀ ਛਿੰਝ ਕਰਾਉਣ ਡਿਆ ਸੋਲਾਂ ਸਾਲ ਤੋਂ ਹੋ ਰਹੀ ਹੈ।
बाबा जी, जो मेले के अंदर कौन कौन से
ਮੇਲੇ ਦੇ ਅੰਦਰ ਲੰਗਰ ਚੱਲਦਾ ਜੀ, ਮੇਨ ਚੱਲ ਆਈਆਂ ਸੰਗਤਾਂ ਦੀ ਸੇਵਾ ਹੁੰਦੀ ਆ। ਸੰਤ ਸੱਦੇ ਜਾਂਦੇ, ਸੰਤਾਂ ਦੀ ਸੇਵਾ ਕੀਤੀ ਜਾਂਦੀ ਹੈ, ਸੰਤਾਂ ਦੀ ਸੇਵਾ ਦੁਰਲੱਭ ਹੁੰਦੀ ਹੈ।
मेले के अंदर जो टूर्नामेंट के लिए करवाए जा रहे हैं, किस मकसद के लिए करवाए जा रहे हैं?
ਮੇਲੇ ਦੇ ਅੰਦਰ ਛਿੰਝ ਕਰਾਉਂਦੇ ਆ, ਇਸ ਦਾ ਮਕਸਦ ਇਹ ਆ ਕਿ ਲੱਖ ਦਾ ਤਾਂ ਪੀਰ ਸਭ ਤੋਂ ਜ਼ਿਆਦਾ ਖੁਸ਼ ਛਿੰਝ ਤੇ ਹੁੰਦਾ ਹੈ, ਤੇ ਨਾਲੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਨਸ਼ਿਆਂ ਤੋਂ ਬਚ ਜਾਂਦੀ ਹੈ, ਪਹਿਲਵਾਨ ਵੇਖ ਕੇ ਤੇ ਚੰਗੇ ਪਾਸੇ ਲੱਗ ਜਾਂਦੀ ਹੈ।
कितनी संगत है मेले के?
ਬੇਟਾ, ਸੰਗਤ ਦੀ ਕੋਈ ਗਿਣਤੀ ਨਹੀਂ ਗੀ। ਕੋਈ ਦਸ ਮਿੰਟ ਵਾਸਤੇ ਚੱਲ ਜਾਂਦਾ, ਕੋਈ ਸਾਰੀ ਦਿਹਾੜੀ ਰਹਿੰਦਾ, ਕੋਈ ਦੋ ਦਿਨ ਰਹਿੰਦਾ, ਅਸੀਂ ਗਿਣ ਨਹੀਂ ਸਕਦੇ।
इसके द्वारा जैसे बाबा जी आने वाले
ਆਣੇ ਵਾਲੇ ਨੌਜਵਾਨ ਕੋ ਤਾਂ ਅਸੀਂ ਇਹੀ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚੋ ਤੇ ਰੱਬ ਦਾ ਨਾਮ ਜਪੋ ਤੇ ਗੁਰ ਧਾਰਨਾ ਕਰੋ।
बाबा जी, आपका नाम?
ਝਗੜੂਨਾਥ।
बाबा जी, आप मेले के में आए, आपको कैसा लगा?
ਮੇਲਾ ਬਹੁਤ ਅੱਛਾ ਲੱਗਦਾ ਹੈ। ਇਹ ਸੰਤ ਵੀ ਬਹੁਤ ਅੱਛੇ ਹੈ, ਆਪਣੇ ਨਾਲ ਪ੍ਰੇਮ ਕਰਦੇ ਆ, ਗੁਰ ਭਾਈ ਹੈ।
बाबा जी, आपका नाम?
ਮੇਰਾ ਨਾਮ ਬਲਦੇਵ ਸਿੰਘ।
बाबा जी, जी ये आपके क्या लगते हैं?
ਇਹ ਮੇਰੇ ਭਤੀਜੇ ਆ।
मेले के बारे में कुछ कहना?
ਬਹੁਤ ਵਧੀਆ ਮੇਲਾ ਕਰਾਉਂਦੇ ਆ।
ਇਸ ਤੋਂ ਬਾਅਦ ਸਾਹਿਬਜ਼ਾਦੇ।
ਮੁਖਤਾਰ ਸਿੰਘ ਹੈ ਜੀ।
जो ये बाबा जी हैं, जो मेला करवा रहे हैं, इनके बारे में क्या कहना?
ਇਹ ਬਹੁਤ ਵਧੀਆ ਕਰ ਰਹੇ ਜੀ। ਇਹ ਪਿੱਛੋਂ ਤੋਂ ਇਹਨਾਂ ਦਾ ਬਾਬਾ ਮੁਖਤਾਰ ਸ਼ਾਹ ਜੀ, ਬਾਬਾ ਕੁਲਵੰਤ ਸ਼ਾਹ ਜੀ, ਸਾਡਾ ਇਹਨਾਂ ਨਾਲ ਪਿਆਰ ਆ। ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਆਈਦਾ ਤੇ ਬੜਾ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਲਾਲਾਂ ਵਾਲੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ ਤੇ ਅਸੀਂ ਸਾਡੇ ਪਹਿਲਾਂ ਬਜ਼ੁਰਗ ਮਨਾ- ਮਨਾਉਂਦੇ ਮੇਲਾ, ਮੇਰਾ ਸਹੁਰਾ ਸਾਹਿਬ ਜੀ ਨਾਲੇ ਸਾਡੇ ਸਤਿਗੁਰ ਜੀ ਨੇ, ਤੇ ਇਹ ਉਹਨਾਂ ਦੀ ਡੈਥ ਹੋਈ ਨੂੰ ਸੋਲਾਂ ਸਾਲ ਹੋ ਗਏ। ਸੋਲਾਂ ਸਾਲ ਹੋ ਗਏ ਸਾਨੂੰ ਵੱਖਰਾ ਮੇਲਾ ਕਰਾਉਂਦੇ ਨੂੰ, ਆਪ ਆਪ ਕਰਾਉਂਦੇ ਹਾਂ। ਤੇ ਅਸੀਂ ਹੁਣ ਉਦੋਂ ਬਾਅਦ ਲੱਗੇ ਛਿੰਝ ਪਾਉਣ ਉਤਰਾ, ਉਹ ਮੇਲਾ ਬਹੁਤ ਵਧੀਆ ਉਹ ਵੀ ਕਰਾਉਂਦੇ ਹੁੰਦੇ ਸੀ। ਤੇ ਇਹਨਾਂ ਨੇ ਸੋਚਿਆ ਵੀ ਮੇਰਾ ਕਾਕਾ ਜਿਹੜਾ ਹਸਨ ਸਿੰਘ ਪਹਿਲਵਾਨ, ਤੇ ਉਹ ਜਦੋਂ ਉਹ ਜਵਾਨ ਹੋਏ ਤੇ ਫਿਰ ਉਹਨਾਂ ਨੇ ਕਿਹਾ ਵੀ ਅਸੀਂ ਛਿੰਝ ਪਾਇਆ ਕਰਨੀ ਹੈ, ਤੇ ਉਹ ਅਸੀਂ ਲੱਖ ਦਾਤੇ ਪੀਰ ਦੇ ਨਾਂ ਦੀ ਛਿੰਝ ਪਾਉਂਦੇ ਆ ਤੇ ਇਸ ਕਰਕੇ।